ਇਹ ਜਿਹੜੇ ਪਿੱਛੋਂ ਪਾਕਿਸਤਾਨ ਤੋਂ ਆ ਕੇ ਵਸੇ ਨੇ ਇੱਥੇ, ਉਹ ਜਾਣਦੇ ਨੇ, ਇਹ ਜੇਹਲਮ ਦੇ ਇਲਾਕੇ ਦੀ ਬੋਲੀ। ਇਹ ਤ੍ਰੈ ਤਿੰਨ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਸਾਧ ਸੰਗਤ ਜੀ, ਅੱਜ ਉਹਨਾਂ ਸੁਹਾਗਣਾਂ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਅੱਜ ਦਿਹਾੜਾ ਕਿਹੜਾ ਹੈ? ਪੰਥ ਦੇ ਮਹਾਨ ਸ਼ਹੀਦ ਭਾਈ ਸ਼ੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ, ਲਾਹੌਰ ਦੇ ਲਾਗੇ ਜੰਬਰ ਪਿੰਡ, ਭਾਈ ਸ਼ੁਬੇਗ ਸਿੰਘ ਜੀ ਉੱਥੋਂ ਦੇ ਵਸਨੀਕ, ਇੱਕ ਚੰਗੇ ਪਰਿਵਾਰ ਦੇ ਵਿੱਚੋਂ, ਸਮੇਂ ਦੀਆਂ ਸਰਕਾਰਾਂ ਦੇ ਵਿੱਚ ਉਹਨਾਂ ਦੀ ਚੰਗੀ ਉੱਠਣੀ ਬੈਠਣੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨਾਲ ਉਹਨਾਂ ਦਾ ਵਪਾਰ ਚੱਲਦਾ ਸੀ। ਗੁਰੂ ਕਾ ਸਿੱਖ ਦਸਾਂ ਨਹੁੰਆਂ ਦਾ ਕਿਰਤੀ ਹੈ। ਸਿੱਖ ਕੇਵਲ ਜੰਗਲਾਂ ਬੇਲਿਆਂ ਵਿੱਚ ਨਹੀਂ ਲੁਕਦੇ ਰਹੇ, ਚੰਗੇ ਵਪਾਰ ਵੀ ਕਰਦੇ ਰਹੇ ਨੇ ਤੇ ਵਪਾਰ ਕਰਦਿਆਂ ਆਪਣੇ ਅਸਲ ਰਸੂਖ ਨੂੰ ਪੰਥ ਦੇ ਭਲੇ ਲਈ ਵੀ ਵਰਤਦੇ ਰਹੇ ਨੇ। ਭਾਈ ਸ਼ੁਬੇਗ ਸਿੰਘ ਜ਼ਕਰੀਆ ਖਾਨ ਦੇ ਨਾਲ ਬੜੇ ਚੰਗੇ ਸਬੰਧ ਸਨ। ਆਪ ਜੀ ਇਤਿਹਾਸ ਤੋਂ ਭਲੀ ਭਾਂਤ ਜਾਣੂ ਹੋ ਸਾਧ ਸੰਗਤ ਜੀ, ਜ਼ਕਰੀਆ ਖਾਨ ਨੇ ਜਦੋਂ ਸਿੰਘਾਂ ਦੇ ਹਮਲਿਆਂ ਤੋਂ ਜਦੋਂ ਥੱਕ ਗਿਆ ਨਾ, ਹਾਰ ਗਿਆ, ਤੇ ਉਹਨੇ ਨਵਾਬੀ ਦੀ ਜਿਹੜੀ ਪੇਸ਼ਕਸ਼ ਕੀਤੀ ਸੀ, ਉਹ ਨਵਾਬੀ ਦੇ ਲਈ ਵਿਚੋਲਾ ਜਿਹੜਾ ਸੀ ਭਾਈ ਸ਼ੁਬੇਗ ਸਿੰਘ ਨੂੰ ਬਣਾਇਆ ਗਿਆ ਸੀ। ਜ਼ਕਰੀਆ ਖਾਨ ਦੀ ਇਹ ਪੇਸ਼ਕਸ਼ ਲੈ ਕੇ ਭਾਈ ਸ਼ੁਬੇਗ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਆਏ। ਸਿੰਘਾਂ ਨੂੰ ਉਹਨਾਂ ਨੇ ਸਮਝਾਇਆ ਆਪਣੇ ਵਿਚਾਰ ਦੇ ਨਾਲ ਕਿ ਜੰਗਾਂ ਲੜਦਿਆਂ ਘੋੜੇ ਦੀਆਂ ਕਾਠੀਆਂ ਤੇ ਬੜਾ ਸਮਾਂ ਬੀਤ ਗਿਆ, ਪਰ ਜੇ ਹੁਣ ਸਮੇਂ ਦੀਆਂ ਸਰਕਾਰਾਂ ਅਗਰ ਸਾਨੂੰ ਨਵਾਬੀ ਦੇ ਰਹੀਆਂ ਨੇ ਨਾ, ਤੇ ਸਾਨੂੰ ਇੱਕ ਤੇ ਕੁਝ ਸਮੇਂ ਲਈ ਵਿਸਰਾਮ ਮਿਲੇਗਾ, ਸ਼ਸਤਰ ਘੋੜੇ ਆਦਿਕ ਫਿਰ ਨਵੇਂ ਸਿਰੋਂ ਤਿਆਰ ਬਰ ਤਿਆਰ ਹੋਣ ਦਾ, ਪਰਿਵਾਰਾਂ ਨੂੰ ਸੰਭਾਲਣ ਦਾ ਮੌਕਾ ਮਿਲੇਗਾ। ਤੇ ਜਦੋਂ ਘੋੜੇ ਦੀ ਲਿੱਦ ਚੁੱਕਦਿਆਂ ਭਾਈ ਕਪੂਰ ਸਿੰਘ ਜੀ ਦੇ ਲਈ ਪੰਥ ਨੇ ਹੁਕਮ ਕੀਤਾ ਨਾ ਨਵਾਬੀ ਦਾ, ਤੇ ਭਾਈ ਕਪੂਰ ਸਿੰਘ ਜੀ ਨੇ ਪਹਿਲਾਂ ਤਾਂ ਬੜੀ ਨਾ ਨੁੱਕਰ ਕੀਤੀ, ਫਿਰ ਪੰਜਾਂ ਦਾ ਹੁਕਮ ਸਿਰ ਤੇ ਮੰਨ ਕੇ ਇੱਕ ਬੇਨਤੀ ਕੀਤੀ, ਜੇ ਤੁਸੀਂ ਨਵਾਬੀ ਮੈਨੂੰ ਬਖਸ਼ਣ ਦਾ ਫੈਸਲਾ ਕਰ ਲਿਆ ਨਾ, ਤੇ ਪੰਜ ਸਿੰਘਾਂ ਦੇ ਚਰਨਾਂ ਨੂੰ ਨਵਾਬੀ ਛੁਆ ਕੇ ਤਾਂ ਮੈਨੂੰ ਨਵਾਬੀ ਦੇਣੀ। ਉਹਨਾਂ ਪੰਜ ਸਿੰਘਾਂ ਦੇ ਵਿੱਚੋਂ ਇੱਕ ਬਾਬਾ ਦੀਪ ਸਿੰਘ ਜੀ ਦਾ ਵੀ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੇ ਚਰਨਾਂ ਨੂੰ ਛੁਆ ਕੇ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਗਈ। ਇਹ ਸਾਰਾ ਜਿਹੜਾ ਸੀ ਵਿਚੋਲੇ ਦਾ ਕੰਮ ਭਾਈ ਸ਼ੁਬੇਗ ਸਿੰਘ ਜੀ ਨੇ ਕੀਤਾ, ਪੰਥ ਪ੍ਰਸਤ ਸਨ। ਭਾਈ ਸ਼ੁਬੇਗ ਸਿੰਘ ਜੀ ਦਾ ਸੁਪੁੱਤਰ ਭਾਈ ਸ਼ਹਿਬਾਜ਼ ਸਿੰਘ 18-19 ਵਰਿਆਂ ਦਾ ਨੌਜਵਾਨ, ਉੱਚਾ ਲੰਮਾ, ਸੋਹਣਾ ਦਾੜ੍ਹਾ, ਸੋਹਣਾ ਦੁਮਾਲਾ ਸਜਾਇਆ। ਜਦੋਂ ਫਾਰਸੀ ਦੇ ਅੱਖਰ ਪੜ੍ਹਨ ਦੇ ਲਈ ਕਾਜ਼ੀ ਕੋਲ ਗਿਆ ਨਾ, ਤੇ ਕਾਜ਼ੀ ਉਸ ਦਾ ਰੂਪ ਵੇਖ ਕੇ ਮੋਹਿਤ ਹੋ ਗਿਆ ਤੇ ਉਸ ਨੇ ਯਤਨ ਕੀਤਾ ਕਿਤੇ ਇਹ ਦੀਨ ਕਬੂਲ ਕਰ ਲਵੇ ਨਾ, ਤੇ ਮੈਂ ਆਪਣੀ ਧੀ ਦਾ ਡੋਲਾ ਇਸ ਨਾਲ ਤੋਰ ਦਿਆਂ। ਇੰਨਾ ਨੌਜਵਾਨ ਗੱਭਰੂ। ਉਸ ਨੇ ਜਦੋਂ ਆਪਣੇ ਮਨ ਦੇ ਹਾਲਾਤ ਬਿਆਨ ਕੀਤੇ ਕਿ ਤੂੰ ਦੀਨ ਕਬੂਲ ਕਰ ਲੈ, ਸਿੱਖੀ ਛੱਡ ਦੇ, ਭਾਈ ਸ਼ਾਹਬਾਜ਼ ਸਿੰਘ ਨਿਤਨੇਮੀ, ਜਿਹੜੇ ਨਿਤਨੇਮ ਵਿੱਚ ਪਰਪੱਕ ਨੇ ਨਾ, ਉਹ ਛੇਤੀ ਇਹਨਾਂ ਡੱਕੇ ਡੋਲਿਆਂ ਤੋਂ ਘਬਰਾਉਂਦੇ ਨਹੀਂ। ਜਦੋਂ ਨਾ ਨਾ ਮੰਨਿਆ ਤੇ ਕਾਜ਼ੀ ਨੇ ਜ਼ਕਰੀਆ ਖਾਨ ਨੂੰ ਝੂਠ ਕਿਹਾ ਕਿ ਸ਼ਹਬਾਜ਼ ਸਿੰਘ ਨੇ ਮੁਹੰਮਦ ਸਾਹਿਬ ਦੇ ਲਈ ਕੋਈ ਮਾੜੇ ਲਫ਼ਜ਼ ਵਰਤੇ ਨੇ, ਤੇ ਜ਼ਕਰੀਆ ਖਾਨ ਵੀ ਉਹਦੀ ਗੱਲਾਂ 'ਚ ਆ ਗਿਆ। ਪਿਤਾ ਨੂੰ ਵੀ ਸਮਝਾਇਆ ਗਿਆ ਵੀ ਜੇ ਇਹ ਦੀਨ ਕਬੂਲ ਕਰ ਲਵੇ, ਤੁਸੀਂ ਦੋਨੋਂ ਬਖਸ਼ੇ ਜਾਓਗੇ। ਪਰ ਪਿਤਾ ਵੀ ਤਕੜਾ ਸੀ ਨਿਤਨੇਮ ਦਾ। ਸਮੇਂ ਦੀ ਘਾਟ ਹੈ, ਕੇਵਲ ਇੱਕ ਬਚਨ ਕਹਿ ਕੇ ਅੱਗੇ ਲੰਘਾਂ। ਇੱਕ ਪਿਆਰ ਵਾਲੇ ਨੇ ਜ਼ਿਕਰ ਕੀਤਾ, ਕਹਿੰਦੇ ਨੇ ਮੁਸਲਮਾਨਾਂ ਨੇ ਆ ਕੇ ਕਿਹਾ, ਭਾਈ ਜੀ, ਤੁਹਾਡਾ ਪੁੱਤਰ ਤੇ ਦੀਨ ਮੰਨ ਗਿਆ, ਤੁਸੀਂ ਐਵੇਂ ਹੀ ਦੋਵੇਂ ਵੱਖ-ਵੱਖ ਜੇਲ੍ਹਾਂ ਵਿੱਚ ਪਏ ਹੋ, ਉਹ ਤੇ ਦੀਨ ਮੰਨ ਗਿਆ। ਤੇ ਭਾਈ ਸ਼ਾਹਬਾਜ਼ ਸਿੰਘ ਨੇ ਕਿਹਾ, ਇੱਕ ਵਾਰੀ ਮੈਨੂੰ ਮਿਲ ਲੈਣ ਦਿਓ। ਭਾਈ ਸ਼ੁਬੇਗ ਸਿੰਘ ਨੇ ਸ਼ਾਹਬਾਜ਼ ਸਿੰਘ ਦੇ ਸਾਹਮਣੇ ਬੈਠਾ ਪੁੱਤਰ ਦੇ, ਕਹਿਣ ਲੱਗਾ, ਪੁੱਤਰਾ, ਮੇਰੇ ਅੱਖਾਂ 'ਚ ਅੱਖਾਂ ਪਾ। ਜਦੋਂ ਅੱਖਾਂ ਨਾਲ ਅੱਖਾਂ ਮਿਲਾਈਆਂ, ਭਾਈ ਸ਼ੁਬੇਗ ਸਿੰਘ ਨੇ ਆਪਣੇ ਸਪੁੱਤਰ ਦੇ ਨੇਤਰਾਂ ਵਿੱਚ ਨੇਤਰ ਪਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਜਪਜੀ ਸਾਹਿਬ ਦਾ ਪਾਠ ਕਰਕੇ ਫਤਿਹ ਬੁਲਾਈ। ਕਹਿਣ ਲੱਗਾ ਮੁਗਲਾਂ ਨੂੰ, ਕਹਿੰਦਾ, ਹੁਣ ਮੇਰੇ ਪੁੱਤਰ ਨੂੰ ਤੁਸੀਂ ਡੋਲ ਕੇ ਵਿਖਾਓ, ਕਿਉਂਕਿ ਹੁਣ ਜਪਜੀ ਸਾਹਿਬ ਦੀ ਜਿਹੜੀ ਬਖਸ਼ਿਸ਼ ਹੈ ਨਾ ਗੁਰੂ ਨਾਨਕ ਦੀ, ਹੁਣ ਇਹਦੇ ਹਿਰਦੇ ਵਿੱਚ ਟਿਕੀ ਹੋਈ ਏ। ਇਹ ਹੁਣ ਸ਼ਹੀਦ ਤਾਂ ਹੋ ਜਾਏਗਾ, ਪਰ ਆਪਣੇ ਸਿਦਕ ਤੋਂ ਨਹੀਂ ਡੋਲੇਗਾ। ਇਤਿਹਾਸ ਗਵਾਹ ਹੈ, ਜਿਹੜਾ ਕੰਮ ਪਹਿਲੇ ਕਦੇ ਨਹੀਂ ਸੀ ਹੋਇਆ, ਉਹ ਇਹਨਾਂ ਪਿਓ ਪੁੱਤਰਾਂ ਨਾਲ ਵਰਤਿਆ ਗਿਆ। ਟੋਟੇ ਟੋਟੇ ਕੀਤੇ ਗਏ ਸਨ, ਖੋਪਰ ਲਾਹੇ ਗਏ ਸਨ, ਹੋਰ ਬੜੇ ਯਤਨ ਕੀਤੇ ਗਏ ਸਨ, ਪਰ ਚਰਖੜੀਆਂ ਤੇ ਕਦੇ ਨਹੀਂ ਸੀ ਚਾੜ੍ਹੇ ਗਏ। ਅੱਜ ਜ਼ਾਲਮ ਨੇ ਉਹ ਵੀ ਕੰਮ ਕਰਕੇ ਵਿਖਾਇਆ। ਅੱਜ ਦੇ ਦਿਹਾੜੇ ਦੋਨਾਂ ਪਿਓ ਪੁੱਤਰਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਤੂੰਬਾ ਤੂੰਬਾ ਹੋ ਗਏ, ਟੋਟੇ ਟੋਟੇ ਹੋ ਗਏ, ਪਿੰਜੇ ਗਏ ਚਰਖੜੀਆਂ ਦੇ ਵਿੱਚ, ਪਰ ਆਪਣਾ ਸਿਦਕ ਨਹੀਂ ਹਾਰਿਆ।